ਗੁਰੂ ਰੂਪ ਪਿਆਰੀ ਸਾਧ ਸੰਗਤ ਅੱਜ ਜਿਉ ਸਾਨੂੰ ਬੂਟਿਆਂ ਦੇ ਪਿਆਰ ਬਾਰੇ ਦੱਸਦੇ ਆ ਵੀ ਬੂਟੇ ਜਿਹੜੇ ਆਪਾਂ ਲਾਏ ਹੁੰਦੇ ਆ ਨਾ ਬੂਟੇ ਘਰੇ ਆਪਣੇ ਫਾਲ ਦਰਖਤ ਫਲਾਂ ਵਾਲੇ ਵੀ ਇਹ ਆਪਣੇ ਨਾਲ ਕਿੰਨਾ ਪਿਆਰ ਕਰਦੇ ਆ ਜਿੰਨਾ ਆਪਾਂ ਇਹਨਾਂ ਨਾਲ ਪਿਆਰ ਕਰਦੇ ਤੂੰ ਬੜਾ ਪਿਆਰ ਆਪਣੀ ਨਾਲ ਕਰਦੇ ਆ ਇਹ ਉਦੋਂ ਬੜਾ ਕਿੰਨੇ ਖੁਸ਼ ਹੁੰਦੇ ਆ ਜੇ ਤੋਂ ਆਪਾਂ ਇਹਨਾਂ ਨੂੰ ਬੁਲਾਉਨੇ ਆ ਨਾ ਫਿਰ ਬਾਲਾ ਖੁਸ਼ ਹੁੰਦੇ ਆ ਝੂਲਦੇ ਆ ਤੇਰੇ ਜਿਵੇਂ ਪੈਰਾ ਚ ਨਹੀਂ ਕੁੱਤੇ ਆਪਣੇ ਕਤੂਰਾ ਹੁੰਦਾ ਜਾਂ ਛੋਟੇ ਕੁੱਤੇ ਜੇ ਤੋਂ ਆਪਾਂ ਉਹਨਾਂ ਨੂੰ ਬੁਲਾਉਨੇ ਆ ਕਿਵੇਂ ਪੈਰਾ ਚ ਡੈਗਦੇ ਆ ਹੋ ਵੀ ਮੇਰੇ ਨਾਲ ਪਿਆਰ ਕਰਦਾ ਬੰਦਾ ਵੀ ਮੇਰਾ ਮਾਲਕ ਉਵੇਂ ਬੂਟੇ ਵੀ ਆਪਣੇ ਨਾਲ ਬਹੁਤ ਪਿਆਰ ਕਰਦੇ ਆ ਆ ਸਾਰੇ ਜਿੰਨੇ ਖੜੇ ਆ ਦੇ ਦੇਖੀ ਹੁਣ ਬੁਲਾਵਾਂਗੇ ਹੱਥ ਬੂਟਿਆਂ ਨੂੰ ਸਾਰਿਆਂ ਨੂੰ ਤੇ ਉਹਨੇ ਖੁਸ਼ ਹੋਣਗੇ ਜਿੰਨੇ ਬੁਲਾਵਾਂਗੇ ਇਹਨਾਂ ਨੂੰ ਬਾਹਤਾਂ ਨੂੰ ਰੋਜ ਜਦੋਂ ਨਿਕਲਦੇ ਆ ਆਥਣੇ ਆਵਾ ਤਾਂ ਵੀ ਆਥਣੇ ਵੀ ਮੈਂ ਤਾਂ ਆ ਕੇ ਫਿਰ ਇਹਨਾਂ ਨੂੰ ਹੱਥ ਮਲਾਉਣਾ ਹੁੰਦਾ ਸਾਡਾ ਉਹ ਵੀ ਕੀ ਹਾਲ ਆ ਕੈਮ ਆ ਤਕੜੇ ਆ ਪਰ ਉਹਨੇ ਖੁਸ਼ ਹੁੰਦੇ ਆ ਜਿੰਨੇ ਫਿਰ ਇਹਨਾਂ ਨੂੰ ਬੁਲਾਉਨੇ ਆ ਹੁਣ ਫੇਰ ਹੁਣ ਦਾ ਸਿਰਕ 5 ਕਮਿੰਟਾਂ ਵਾਸਤੇ ਬਸ ਸਾਰੇ ਮੇਰੇ ਵੀਰ ਦੇਖਿਓ ਗੌਰ ਦੇ ਨਾਲ ਤੇ ਹੁਣ ਮੈਂ ਕਿਵੇਂ ਇਹਨਾਂ ਨਾਲ ਪਿਆਰ ਕਰਦਾ ਇਹ ਆਪਣੇ ਨਾਲ ਕਿਵੇਂ ਪਿਆਰ ਕਰਦੇ ਆ ਆ ਸਾਰੇ ਬੂਟੇ ਫਲ ਵਾਲੇ ਆ ਦੇਖ ਲਓ ਆ ਗੌਰ ਵਾਲੀ ਵੇਲ ਜਾ ਰਹੀ ਆ ਉਹ ਤੇ ਤਾਂ ਨੂੰ ਕਿੰਨੂ ਲੱਗੇ ਆਮਰੂਦ ਲੱਗੇ ਆ ਅੰਜੀਰ ਲੱਗੀ ਆ ਉਧਰ ਕਿੰਨੂ ਲੱਗੇ ਆ ਇਧਰ ਆਦੇ ਨਿੰਬੂ ਲੱਗੇ ਆ ਆਹਿਆ ਨਾਰਾਂ ਦਾ ਬੂਟਾ ਸਾਰੇ ਬਹੁਤ ਪਿਆਰ ਕਰਦੇ ਆ ਲਾ ਫਾੜ ਕੇ ਰਦੋ ਜਮੈਂ ਹਾਂ ਬਲੋ ਨਾ ਹੱਥ ਸਲੇਮਾ ਪਹਿਲਾਂ ਤਾਂ ਅੰਗੂਰ ਵਾਲੀ ਬੇਰ ਤੋਂ ਬਣਾਉਨੇ ਆ ਆ ਬੇਰੀ ਲਾਇਆ ਕੀ ਹਾਰਾ ਪਾਈ ਤਕੜੀ ਆ ਠੀਕ ਆ ਠੀਕ ਆ ਵੇ ਕਿਵੇਂ ਧੂਲ ਦੀ ਆ ਵੀ ਦੇਖ ਲੈ ਯਾਰ ਆ ਤਾਂ ਕਮਾ ਲਿਆ ਆ ਇਧਰ ਕਿੰਨੂੰ ਸੁਣਾਵ ਕਿੰਨੂੰ ਕੀ ਹਾਰਾ ਇਹ ਵੀ ਬਾਈ ਆ ਰਿਹਾ ਧੂਲ ਦਾ ਲੈ ਜਿੰਨਾ ਆਪਾਂ ਬਣਾਉਂਦੇ ਉਸ ਤੋਂ ਵਾਵਾ ਬੋਲਦੇ ਆਪਣੇ ਨਾਲੇ ਚਾਰ ਇੰਨਾ ਚਾਰ ਕਰਦੇ ਆ ਇਧਰ ਆ ਕੇ ਸਹੌਂ ਸਾਹ ਬਈ ਕੀ ਹਾਲ ਆ ਬਾਈ ਕੈਮ ਹੈ ਪੁੱਤਰਾ ਕੈਮ ਹੈ ਠੀਕ ਹੈ ਬੱਚਿਆਂ ਨੂੰ ਪਾਲੇ ਵੇ ਰੱਖਤਾ ਸਾਡੇ ਵਿੱਚ ਕਿੰਨੇ ਕਿਵੇਂ ਝੂਲਦੇ ਲੈ ਹਾਂ ਠੀਕ ਆ ਸ਼ਾਬਾਸ਼ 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 ਹੁਣ ਆਜੋ ਵੀ ਆਪਾਂ ਮਿਲਦੇ ਆਂ ਮਰੂਦ ਨੂੰ ਪਰ ਆਹ ਦੇ ਲੱਗੇ ਨੇ ਮਰੂਦ ਦੇ ਕੈਸੀ ਲੱ ਇਹਨੇ ਵਧੀਆ ਵਧੀਆ ਦੇ ਪੱਕੇ ਮਰੂਦ ਲੱਗੇ ਆ ਲੈ ਇਹ ਸੁਣਿਆ ਕੀ ਹਾਲਾ ਸ਼ੇਰਾ ਕੈਮ ਹਾਂ ਇਹਨੂੰ ਵੀ ਬਰੋਨੇ ਲੈ ਇਹ ਵੀ ਵੇਖੋ ਇਹ ਲੈ ਉਹਦੇ ਤੇ ਤਲੀ ਉੱਡੀ ਹਾਂ ਬਈ ਕਿੰਨਾ ਪਿਆਰ ਕਰਦੇ ਆ ਯਾਰ ਜਿੰਨਾ ਆਪਾਂ ਕਰਦੇ ਨੂੰ ਬਾਵਾ ਕਰਦੇ ਆ ਬਈ ਇੰਨਾ ਨਾ ਤਾਂ ਪਿਆਰ ਹੀ ਚਾਹੀਦਾ ਬੂਟਿਆਂ ਨੂੰ ਤਾਂ ਸੰਬਰ ਤੋਂ ਵੇਲੇ ਉੱਠੋ ਉਦੋਂ ਤਹਾਂ ਦੇਖ ਲਾ ਰਹੀ ਐਵੇਂ ਹੁੰਦਾ ਵੀ ਭੱਜ ਭੱਜ ਆਪਾਂ ਨੂੰ ਮਿਲਦੇ ਆ ਵੀ ਜਿਵੇਂ ਆਪਾਂ ਉੱਥੇ ਉਹਨੇ ਬੱਚੇ ਨਹੀਂ ਆਪਣੇ ਕਰਦੇ ਹੁੰਦੇ ਆ ਦੇ ਆਹ ਜੀ ਦਾ ਤਾਂ ਦੇਖੋ ਕਿੰਨੀ ਲੱਗੀ ਆ ਹੀ ਰਾ ਦੇ ਬਹੁਤ ਪੱਕੀਆਂ ਲੱਗੀਆਂ ਹੋਵੇ ਕਿੰਨੀਆਂ ਲੱਗੀਆਂ ਇੱਧਰ ਲੱਗੀਆਂ ਦੋ ਤਿੰਨ ਦੋ ਤਿੰਨਾਂ ਲੱਗੀਆਂ ਹੋਵੇ ਕਿੱਡੀਆਂ-ਕੱਡੀਆਂ ਕਿੰਨੀਆਂ ਧੋਣੀਆਂ ਪੱਤੀਆਂ ਪਈਆਂ ਬਹੁਤ ਮਿੱਠੀਆਂ ਇਹ ਆ ਬਹੁਤ ਹੀ ਤਕਾਟਾ加 ਕੇ ਪਾਲੇ ਵਿਆ ਬੂਟੇ ਆ ਦੋ ਨਰ ਜੀਆਂ ਦੇ ਸਾਡੇ ਮੈਂ ਕਹਿੰਦੀ ਪਾਣੀ ਹ ਸਰਤ ਪਾਲ ਕੋਰੀ ਪਾਉਂਦੀ ਆ ਤੇ ਲਿਆ ਕੇ ਲਾਏ ਮੈਂ ਆ ਇਹ ਸਾਹਮਣੇ ਹੀ ਨੇ ਆ ਸੰਭਾਲ ਵੀ ਚਾਹੀਦੀ ਆ ਬਹੁਤ ਸੰਭਾਲ ਆ ਐਂ ਹੁੰਦੇ ਆ ਸ਼ਾਬਾਸ਼ ਭਾਈ ਠੀਕ ਆ ਠੀਕ ਆ ਠੀਕ ਆ ਜਿਉਂਦੇ ਵਾਸਦੇ ਰਹੋ ਆਹ ਫਲ ਫੁੱਲ ਦਿੰਦੇ ਰਹੋ ਤੇ ਅਸੀਂ ਵੀ ਸਾਕੇ ਖੁਸ਼ ਹੁੰਨੇ ਆ ਸਾਡਾ ਵੀ ਸੀਨਾ ਚੌੜਾ ਹੁੰਦਾ ਜਦੋਂ ਅਸੀਂ ਮੇਲ ਕਰਦੇ ਆ ਤੁਹਾਡੇ ਨਾਲ ਬਹਿਨੇ ਆ ਤੁਹਾਡੇ ਵਿੱਚ ਤੁਹਾਨੂੰ ਦੇਖਦੇ ਆ ਸਾਨੂੰ ਵੀ ਬਹੁਤ ਚਾਵੇ ਪਿਆਰ ਹੁੰਦਾ ਇਹਨਾਂ ਬੂਟਿਆਂ ਨਾਲ ਕਿ ਪਿਛਲੇ ਜਨਮ ਦਾ ਇਹਨਾਂ ਦਾ ਆਪਣੇ ਨਾਲ ਸੰਜੋਗ ਆ ਇਹ ਵੀ ਜਿਹੜੇ ਆਪਾਂ ਇਹਨਾਂ ਨੂੰ ਪਾਲਿਆ ਵਾ ਪੋਲੋਸਿਆ ਪਾਣੀ ਪਾਇਆ ਸੇਵਾ ਕਰੀਆ ਇਹ ਆਪਣੀ ਕਰਦੇ ਹੁਣ ਆ ਜਾ ਹੁਣ ਇਹਨੂੰ ਨਿੱਕੇ ਨੂੰ ਨਿੱਕੇ ਜਿਵੇਂ ਨਿੱਕੇ ਜਿੰਨੇ ਨਿੱਕੇ ਉਹਨੇ ਵੜੇ ਰੱਖੇ ਇਹਨੂੰ ਵੀ ਬਹੁਤ ਲੱਗੇ ਆਹਦੇ ਦੇਗੂ ਜੇ ਕਹਦਾ ਮੈਂ ਕਿਹੜਾ ਘਾਟਾ ਕਿਸੇ ਤੋਂ ਡਾ ਇਹ ਕਹਿੰਦਾ ਮੈਂ ਕਦੇ ਕੱਟਾ ਦੇਖ ਕੇ ਨੂੰ ਕਿੰਨੇ ਨਿੰਬੂ ਲੱਗੇ ਲੈ ਹੈ ਕਿੰਨੇ ਵੇ ਆ ਬੇਲ ਸੀ ਸੁੱਕੀ ਉੱਤੇ ਸ਼ਾਬਾਸ਼ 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 ਜਵਦਾਰਾ ਪੁੱਤਰਾ ਸ਼ਾਬਾਸ਼ ਆਹ ਨਹੀਂ ਦੇਖ ਰਾ ਫਲ ਦੱਬ ਕੇ ਫੇਰ ਆਊਗਾ ਸਵਾਲ ਹਾਂ ਹੁਣ ਆ ਗਿਆ ਨਾਰ ਆ ਆ ਗਿਆ ਨਾਰ ਨਾ ਉਹ ਵੀ ਐ ਕਿਹੜੀ ਤਰੀਕੇ ਨਾਲ ਫਲ ਝੜੂਗਾ ਹੀ ਕੀ ਹਾਲਾ ਸ਼ੇਰਾ ਕਹਿ ਮੈਂ ਆ ਬਣ ਚੱਲੇ ਹਾਂ ਉਹਦੇ ਨਾਰ ਵੀ ਬਣ ਚੱਲੇ ਹੁੰਦਾ ਤੇ ਲੱਗਦੇ ਹੁੰਦੇ ਆ ਹਾਂ ਕੋਈ ਨਹੀਂ ਲੱਗਣਗੇ ਵੀ ਪਹਿਲਾ ਸਾਲ ਆ ਹਾਂ ਇਹ ਸਾਡੇ ਝੂਲਦਾ ਲੈ ਇਹ ਦੇ ਕਿਵੇਂ ਝੂਲਦਾ ਪਹਿਲਾ ਸਾਲ ਆ ਹਾਂ ਹਲੇ ਪਹਿਲਾ ਸਾਲ ਆ ਇਹਦਾ ਠੀਕ ਆ ਸ਼ੇਰਾ ਕਰ ਤੂੰ ਵੀ ਫਲ ਦੇਖ ਰਾਂ ਤੇਰੇ ਵੀ ਨਾਰ ਖਾ ਜਾ ਕਰਾਂਗੇ ਆ ਹੈਗੀ ਯਾਰ ਆਲੂ ਕਰ ਠੀਕੋ ਠੀਕੋ ਆ ਸਾਡਾ ਲਾਇਆ ਚੀਕੂ ਛੋਟਾ ਜਿਹਾ ਬੂਟਾ ਸਿੱਕਾ ਜਾ ਰਿਹਾ ਜਦੋਂ ਲਾਇਆ ਤਾਂ ਵੀ ਕਰ ਮੇਰੇ ਨੂੰ ਵੀ ਕਹਾ ਆਹ ਦੇ ਚੀਕੂ ਦਾ ਬੂਟਾ ਆ ਲਾਇਆ ਸੀ ਅਸੀਂ ਬੜਾ ਵਧੀਆ ਖਿਲਾ ਇਹ ਵੀ ਵੇਖ ਕੇ ਮੈਂ ਝੂਲਦਾ ਹਾਂ ਯਾਰ ਜਿਹੜੇ ਬੂਤੇ ਕੋਲ ਜਦੋਂ ਆ ਜਾਂਦਾ ਉਹ ਆਪ ਹੀ ਪਿਆਰ ਕਰਦਾ ਹੈ ਅੱਜ ਪਾਦੀਆਂ ਵਿੱਚ ਪਹਿਰਾ ਜਿਹੜਾ ਨਿਕਨੇ ਕੇ ਕਤੂਰੇ ਜੇ ਦੇਖਦੇ ਹੁੰਦੇ ਕਿਵੇਂ ਪਹਿਰਾ ਚ ਉਹ ਬੂਟੇ ਵੀ ਵਿਚਾਰੇ ਇੰਨਾ ਪਿਆਰ ਕਰਦੇ ਆ ਦੇਖ ਲੈ ਉਹ ਆ ਦੇ ਵਿੱਚ ਪਰ ਦੇਖ ਕੇ ਨੋ ਆਮੀ ਓਏ ਇਹਦੇ ਅਸੀਂ ਕਿਹੜਾ ਘਾਟਾ ਕਿਸੇ ਨਾਲੋਂ ਇਹ ਵੀ ਦੇਖ ਲੈਂਦਾ ਹਾਂ ਬਹੁਤ ਲੱਗਿਆ ਤੈਨੂੰ ਇਹਨਾਂ ਨੂੰ ਵੀ ਦਾ ਇਹ ਵੀ ਝੂਲਦੇ ਆ ਆਹ ਲੈ ਸਵਾਸ ਦੇਉ ਆਹੀ ਫੜ ਕੇ ਰਾਂ ਠੀਕ ਆ ਸਾਹਬਿਆ ਤੁਹਾਨੂੰ ਵੀ ਠੀਕ ਆ ਠੀਕ ਆ ਠੀਕ ਨਜ਼ਾਰਾ ਆ ਗਿਆ ਜਿਵੇਂ ਆਪਾਂ ਬੱਚੇ ਪਾਲਦੇ ਆ ਨਾ ਜਿਵੇਂ ਬੱਚੇ ਪਾਲਦੇ ਆ ਉਵੇਂ ਪਾਲਣੇ ਪੈਂਦੇ ਆ ਇਹ ਜਿਵੇਂ ਆਪਾਂ ਬੱਚੇ ਪਾਲਦੇ ਆ ਦੇ ਤਾਂ ਕਿੱਡੇ-ਕੱਡੇ ਲੱਗੇ ਆ ਵੱਲੇ ਡਾਡੇ ਲੱਗੇ ਤੈਨੂੰ ਲੱਗਦਾ ਠੀਕਾ ਠੀਕਾ ਸ਼ਾਬਾਸ਼ ਸ਼ਰੋ ਸ਼ਾਬਾਸ਼ ਬੋਹ ਉਹ ਗੋਰੀਆ ਬੋਹ ਗੋਰੀਆ ਉਹ ਇੱਧਰ ਆ ਕੋ ਕਰਾ ਨਿੰਬੂ ਇੱਕ ਨਿੰਬੂ ਹੋਰ ਖੜਾ ਦੇ ਨਾ ਦਿਖਾ ਦੇ ਕਿੱਡੇ-ਕੱਡੇ ਲੱਗੇ ਲੈ ਦੇਖਾ ਦੇ ਨਿੰਬੂ ਇੱਧਰ ਆ ਦੇ ਆਹ ਦੇ ਕਿੱਡੇ-ਕੱਡੇ ਲੱਗੇ ਆਹ ਦੇ ਲੱਗੇ ਲੈ ਗੁੱਛੇ ਹੀ ਲੱਗੇ ਹੋਇਆ ਸ਼ਾਬਾਸ਼ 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 ਜੀ ਉਹ ਦੇ ਰੋ ਉਹ ਠੀਕ ਹੈ ਕੰਮ ਹੈ ਹਾਂ ਕਹਿੰਦੇ ਕੰਮ ਹੈ ਕੰਮ ਹੈ ਕੰਮ ਹੈ ਇਹਨੇ ਚੋਣ ਕਰਕੇ ਤੇ ਦੁਪਹਿਰੇ ਸੋਡੀਆਂ ਨਾਲ ਗੱਲਾਂ ਕਰਦੇ ਸੀ। ਦਮਾੜਾ ਚਾਪੜੇ ਨਾਲ ਭਾਈ ਗੱਲਾਂ ਕਰਦੇ ਆ ਗੱਲ ਕਰਦੇ। ਆ ਲੈ ਈਪਲ ਦਾ ਬੂਟਾ। ਹਾਂ ਆਈਪਲ ਆ ਜਾਂ ਸੱਜੇ ਲੈ। ਆਹ ਦੇ ਸਿਆਵਾਂ ਦਾ ਬੂਟਾ। ਆਹ ਦੇ ਆਹ ਖੜਾ ਐਪਲ। ਆਲੇ ਛੋਟਾ ਇਹ ਲਾਇਆ ਹੀ ਐਰ ਕੀ ਆਰ। ਪੂਰਾ ਗਾਂ ਨੂੰ ਇਹਨੇ ਪੂਰਾ ਵਧੀਆ ਬਣ ਜਾਣਾ। ਐਰ ਕੀ ਆਰ ਲਾਇਆ ਇਹ। ਦੇਖੋ ਥੋੜਾ ਅਪੜਾ ਪਿਆ ਲੈ। ਮੈਂ ਥੋੜਾ ਬਾਹਰ ਲਾਉਣਾ ਲੈ। ਬਹਿਹਾਂ ਪਾਉਣ ਵਾਲਾ ਇਹ ਤੇ ਕਰ ਕੀ। ਆਹ ਦੇ ਕੇ ਬੱਸ। ਹਾਂ ਤੇ ਇਹ ਇੱਕ ਪਲਦਾ ਹੂਟਾ ਹਾਂ ਸ਼ਾਬਾਸ਼ ਤੁਸੀਂ ਜਮਦਾਰਾ ਕੋਤਰਾ ਹੋ ਕੇ ਕਹਿਮ ਕਰ ਉੱਠ ਤੂੰ ਵੀ ਆ ਆ ਗਿਆ ਆਪਣਾ ਬੱਗੂ ਗੋਸ਼ਾ ਆ ਦੇ ਆ ਬੱਗੂ ਗੋਸ਼ੇ ਦੇ ਬੂਟੇ ਆ ਸ਼ਾਬਾਸ਼ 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 ਠੀਕ ਹੈ ਲੈ ਇਹ ਆਡੇ ਕਿਹੜਾ ਘਾਟਾ ਯਾਰ ਇਹ ਵੀ ਦੇਖ ਕਿਵੇਂ ਆਉਂਦਾ ਨੇੜੇ ਨੂੰ ਲੈ ਵਾਹ ਬਈ ਬਸ ਸ਼ਾਬਾਸ਼ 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 ਆਹ ਆ ਗੰਗੂਰਾ ਦੀ ਵੇਲ ਆ ਦੇ ਆ ਆਮੂਰਾ ਦੀ ਵੇਲ ਆ ਬਹੁਤ ਗੂਰਖਾ ਦੇ ਇਹਦੇ ਚੋ ਜੇਠ ਜੇ ਦੇ ਮਹੀਨੇ ਚੋ ਜੇਠ ਜੇ ਚ ਨਾ ਬਹੁਤ ਖਾਦੇ ਅੰਗੂਰ ਬਹੁ ਲੱਗੇ ਸੀ ਹਰ ਕਿਸੇ ਨੂੰ ਕਮਾਲ ਹੀ ਸੀ ਇਹ ਵੀ ਮਾਦ ਹੀ ਤੇ ਨੇ ਬਹੁਤ ਨਜ਼ਾਰਾ ਹਲਿਆਤਾ ਬਹੁ ਸਾਂਭੀ ਹੈ ਵੀ ਟਕਾਟਾ ਕਾ ਕੇ ਪੱਟ ਕੇ ਸੜਦੀ ਸੀ ਕਿਰਾਂ ਤਾਂ ਮਾੜੀ ਚਲਾ ਕੇ ਉਧਰ ਤੇ ਇੱਥੇ ਰੈਂਪੂ ਆ ਗਿਆ ਉਹਨੇ ਚੱਕ ਕੇ ਲਾਤੀ ਤੇ ਵਧੀਆ ਹੋ ਗਈ ਆ ਦੇਖ ਲੈ ਕਿੱਡੀ ਹੋਈ ਖੜੀ ਆ ਲੈ ਜਿਉਂਦੀ ਰਹਿਕਰਾਂ ਤੂੰ ਵੀ ਅਹ ਏਸੀ ਸਾਡੇ ਸਾਰੇ ਇਕੱਠੇ ਚੰਬ ਰਹਿ ਗਏ ਹੈ ਜੀ ਹਾਂ ਮਨੂ ਵੀ ਮੜ ਗਿਆ ਵਿਚਾਰੇ ਨੂੰ ਉਹਨੇ ਕਢਾ ਮੈਂ ਰਹਿ ਗਿਆ ਤੁਸੀਂ ਇਹਨਾਂ ਨੂੰ ਜੇ ਸਾਨੂੰ ਕੋਈ ਚਾਹਤ ਨਹੀਂ ਸਾਡੇ ਨੂੰ ਹਾਂ ਮਨੂ ਵੀ ਮਰ ਗਿਆ ਤੂੰ ਕਹਿੰਦਾ ਮੈਂ ਛੋਟਾ ਮਾ ਆਓ ਕਹਿੰਦਾ ਮੈਂ ਛੋਟਾ ਕਰਕੇ ਨਹੀਂ ਮਨੂ ਪੁੱਛਦੇ ਸਰ ਕਿਉਂ ਮੈਂ ਨੇ ਛੋਟਾ ਕਰਕੇ ਨਹੀਂ ਪੁੱਛਦੇ ਆ ਆ ਦੇ ਬਾਈ ਆ ਆ ਮਾਰ ਹਾਂ ਹੋ ਰਿਹਾ ਜੀ ਹੋ ਰਿਹਾ ਨੇ ਕੰਮਜਾਬ ਹੋ ਜਾਣਾ ਬਹੁਤ ਵਧੀਆ ਇਹ ਕਹਿੰਦਾ ਮੈਨੂੰ ਨਹੀਂ ਪੁੱਛਦੇ ਤੁਸੀਂ ਪੁੱਛਦੇ ਕਿਉਂ ਨਹੀਂ ਜਾਂ ਚਾਵਾ ਜੰਦਾ ਆ ਬਹੁਤ ਵਧੀਆ ਵੇ ਆਹਾਂ ਗਾਓ ਆ ਥੱਲੇ ਖਰਬੂਜਾ ਦੀ ਬੇਰ ਖੜੀ ਐ ਇਕੱਲਾ ਸ਼ਾਇਦ ਇਹ ਨਹੀਂ ਪਤਾ ਇਹਨਾਂ ਖਰਬੂਜੇ ਲੱਗੇ ਹੋਣ ਆ ਪੂਰੇ ਵਧੀਆ ਬੇਰ ਚਾਓ ਇਹ ਤੋੜ ਗਏ ਨੀਰ ਹੂੰ ਪੱਕੇ ਆ ਆ ਇੱਕ ਬਹੁਤ ਲੱਗੀ ਆ ਇਹਨਾਂ ਕੁੰਡੀ ਬਣਾਉਣੀ ਪੈਣੀ ਆ ਹੁਣ ਨਾ ਸੋਟੀ ਨਾ ਫੱਟਲੇ ਡਕ ਪੈਂਦੀ ਆ ਇੱਧਰ ਵੀ ਹੋਣਾ Más